ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਬਚਨਾਂ ਦੇ ਰਾਹੀਂ ਅਸੀਂ ਆਪਣਾ ਜੀਵਨ ਕਿਵੇਂ ਸਵਾਰ ਸਕਦੇ ਹਾਂ, ਕਿਵੇਂ ਨਿਖਾਰ ਸਕਦੇ ਹਾਂ, ਇਸ ਨੂੰ ਜਾਣਨ ਲਈ ਇਹ ਵੀਡੀਓ ਪੂਰੀ ਜ਼ਰੂਰ ਸੁਣਿਓ। ਆਓ ਜੀ ਹੁਣ ਵੀਡੀਓ ਸ਼ੁਰੂ ਕਰਦੇ ਹਾਂ।
ਵਾਲਮੀਕ ਹੈ ਤੇ ਰਸਤੇ ਦੇ ਵਿੱਚ ਬੈਠਾ ਹੋਇਆ ਬੰਦਿਆਂ ਨੂੰ ਮਾਰ ਦਿੰਦਾ, ਲੁੱਟ ਲੈਂਦਾ ਜੋ ਕੁਛ ਹੁੰਦਾ, ਤੇ ਕੋਈ ਵਿਚਾਰ ਨਹੀਂ ਉਹਦੇ ਮਨ ਵਿੱਚ ਵੀ ਮੈਂ ਪਾਪ ਕਰ ਰਿਹਾ ਜਾਂ ਕੀ ਕਰ ਰਿਹਾ। ਅੱਜ ਸਾਧੂ ਆ ਗਏ, ਜਦ ਉਹਨਾਂ ਨੂੰ ਲੁੱਟਣ ਲੱਗਿਆ ਕਹਿੰਦਾ ਜੋ ਕੁਛ ਹੈ ਤੁਹਾਡੇ ਕੋਲ ਰੱਖ ਦਿਓ। ਕਹਿੰਦੇ ਵੀ ਸਾਡੇ ਕੋਲ ਕੀ ਹੈ, ਇੱਕ ਆਹ ਧੋਤੀ ਪਹਿਨੀ ਹੋਈ ਹੈ ਤੇ ਇੱਕ ਆਹ ਚਿੱਪੀ ਹੈ, ਹੋਰ ਤਾਂ ਅਸੀਂ ਰੱਖਦੇ ਹੀ ਨਹੀਂ ਕੋਈ ਚੀਜ਼। ਕਹਿੰਦਾ ਇਹ ਵੀ ਰੱਖ ਦੋ, ਮੇਰੇ ਕੰਮ ਆ ਜਾਣਗੀਆਂ, ਬਾਲ ਬੱਚੇ ਹੈ, ਵੀ ਮੇਰੀ ਘਰ ਵਾਲੀ ਹੈ, ਮੇਰੀ ਮਾਂ ਹੈ, ਉਹ ਪਹਿਨ ਲੈਣਗੀਆਂ ਇਹਨਾਂ ਨੂੰ, ਕੱਪੜਾ ਹੀ ਹੈ, ਲਾ ਦੋ ਸਰ। ਉਹ ਕਹਿੰਦੇ ਵੀ ਇਹ ਗਲਤ ਕਰ ਰਹੇ ਹੈ ਵਾਲਮੀਕ ਤੁਮ ਕੰਮ, ਕੱਪੜਾ ਪਹਿਨਿਆ ਹੋਇਆ ਸੀ ਕਿਸੇ ਤਰ੍ਹਾਂ, ਕਿਸੇ ਕਿਵੇਂ ਲਾ ਦਈਏ? ਕਹਿੰਦਾ ਮੈਂ ਤਾਂ ਲਾ ਕੇ ਹਟਣਾ, ਮੈਂ ਇੰਨੀ ਗੱਲ ਨਹੀਂ ਅੱਜ ਤੱਕ ਕਰੀ ਹੈ, ਮੈਂ ਤਾਂ ਪਹਿਲਾਂ ਕੁਹਾੜਾ ਗਲ ਤੇ ਮਾਰਦਾ, ਉਹਨਾਂ ਪਿੱਛੋਂ ਆਪੇ ਹੀ ਦੇਖ ਲੈਣਾ ਇਹਦੇ ਕੋਲ ਕੀ ਹੈ। ਕੁਹਾੜਾ ਚੱਕ ਲਿਆ ਤੇ ਮਾਰਨ ਨੂੰ ਤਿਆਰ ਹੋ ਗਿਆ। ਉਹ ਮਾਰਨ ਲੱਗਿਆ ਤਾਂ ਹੱਥ ਹੀ ਨਹੀਂ ਚੱਲਦੇ, ਉੱਥੇ ਹੀ ਖੜ ਗਿਆ। ਪੂਰਾ ਮਹਾਤਮਾ ਮਿਲ ਗਿਆ, ਪੂਰਾ ਸਤਿਗੁਰੂ ਮਿਲ ਗਿਆ, ਪੂਰਾ ਸਤਿਗੁਰੂ ਭੇਟਿਆ, ਮਨ ਵਿੱਚ ਹੋਆ ਖਿੰਜੋ ਤਾਰਾ। ਉਹ ਫੁਰਨਾ ਹੀ ਬੰਦ ਕਰਤਾ ਉਹਨਾਂ ਨੇ, ਪੱਥਰ ਬਣਾ ਕੇ ਖੜਾ ਦਿੱਤਾ। ਹੈਰਾਨ ਹੈ, ਸੋਚਦਾ ਵੀ ਮੇਰੇ ਤਾਂ ਅੱਜ ਤੱਕ ਤਾਂ ਹੋਇਆ ਨਹੀਂ ਕਦੇ ਮੇਰੇ ਨਾਲ ਇਸ ਤਰ੍ਹਾਂ, ਇਹ ਤਾਂ ਮੈਨੂੰ ਮੈਂ ਕਰੇ, ਇਹਨਾਂ ਨੇ ਤਾਂ ਕੁਛ ਕਰ ਦਿੱਤਾ ਮੇਰੇ ਤੇ ਜਾਦੂ ਟੂਣਾ, ਕੁਛ ਬਣਦਾ ਨਹੀਂ ਅੰਦਰੋਂ ਤਾਂ ਕਹਿੰਦਾ ਮੈਂ ਮਾਰਾਂ, ਮਾਰਨ ਨੂੰ ਲੋਚਾ ਕਣਾ, ਕੱਢਣਾ ਹੰਗਾ ਹੱਥ ਹੋਗਾ। ਤੇ ਜਿਹੜਾ ਜੋਸ਼ ਸੀ ਉਹ ਜੋਸ਼ ਉੱਠਦਾ ਹੀ ਨਹੀਂ ਹੈ। ਸਤਿਗੁਰ ਮਨੁਆ ਰੱਖਿਆ ਹੋਏ ਨਾ ਆਵੇ ਉਛੋ ਹਾੜਾ। ਜਦ ਕੁਛ ਨਾ ਹੋਇਆ ਕਹਿੰਦੇ ਮਾਰ ਫੇਰ ਤੂੰ। ਕਿੰਨੀ ਥਾਈਂ ਆਇਆ ਗੁਰੂ ਨਾਨਕ ਪਾਤਸ਼ਾਹ ਦੇ ਜਾਂ ਵੱਟੇ ਮਾਰਨ ਲੱਗੇ ਬਗਦਾਦ ਦੇ ਵਿੱਚ, ਉਹ ਵੱਟੇ ਤਾਂ ਚੁੱਕ ਲਏ, ਮਾਰ ਨਹੀਂ ਹੁੰਦੇ, ਹੱਥੋਂ ਨਿਕਲਦੇ ਨਹੀਂ ਆ, ਜਿੱਥੇ ਹੱਥ ਹੈ ਉੱਥੇ ਹੀ ਰੁਕੇ ਸਾਰਿਆਂ ਦੇ। ਗੁਰੂ ਅੰਗਦ ਸਾਹਿਬ ਮਹਾਰਾਜ ਦੇ ਉੱਤੇ ਆ ਕੇ ਪੰਦਰਾਂ ਮਿੰਟ ਖੜਾ ਰਿਹਾ ਹੁਮਾਯੂੰ ਬਾਦਸ਼ਾਹ ਹਾਰਿਆ ਹੋਇਆ। ਮਹਾਰਾਜ ਬੱਚਿਆਂ ਵੱਲ ਧਿਆਨ ਦਿੱਤਾ ਹੋਇਆ ਸੀ, ਆਪਣੇ ਰੰਗ ਦੇ ਵਿੱਚ ਮਸਤ ਸੀ। ਉਹਨਾਂ ਨੂੰ ਕੀ ਕੋਈ ਬਾਦਸ਼ਾਹ ਜੋ ਜਿਹਨੇ ਆਉਣਾ ਆ ਜਾਓ, ਸੰਤਾਂ ਦੀ ਨਿਗਾਹ 'ਚ ਨਹੀਂ ਬਹੁਤਾ ਹੁੰਦਾ। ਉਹ ਮਰਿਆਦਾ ਦੇ ਨਾਲ ਕਿਸੇ ਦਾ ਆਦਰ ਸਤਿਕਾਰ ਕਰਦੇ ਨੇ, ਠੀਕ ਹੈ, ਲੇਕਿਨ ਜੇ ਕੋਈ ਕਹੇ ਵੀ ਮੈਂ ਵੱਡਾ ਹਾਂ, ਮੇਰੇ ਕੋਲ ਪੈਸਾ ਹੈ, ਮੈਂ ਬਹੁਤ ਇੱਥੇ ਕਰ ਸਕਦਾ, ਉਹ ਚੁੱਪ ਰਹਿੰਦੇ ਨੇ, ਫੇਰ ਨਹੀਂ ਕਰਿਆ ਕਰਦੇ, ਕਿਉਂਕਿ ਵਾਹਿਗੁਰੂ ਨੂੰ ਛੱਡ ਕੇ ਬੰਦੇ ਦੀ ਆਸ ਸਾਧੂ ਨਹੀਂ ਰੱਖਿਆ ਕਰਦੇ। ਬਾਬਾ ਫਰੀਦ ਨੂੰ ਦਿੱਲੀ ਵਾਲੇ ਬਾਦਸ਼ਾਹ ਨੇ ਅਸ਼ਰਫੀਆਂ ਭੇਜ ਦਿੱਤੀਆਂ ਬਹੁਤ ਸਾਰੀਆਂ, ਤੇ ਨਾਲ ਇੱਕ ਪਟਾ ਲਿਖ ਕੇ ਦੇ ਦਿੱਤਾ ਵੀ ਪਾਕ ਪਟਣ ਦੇ ਕੋਲ ਇੰਨੀ ਜਗੀਰ ਜਿਹੜੀ ਹੈ ਇਹ ਬਾਬੇ ਫਰੀਦ ਨੂੰ ਦਿੱਤੀ ਜਾਂਦੀ।
ਬਾਬਾ ਫਰੀਦ ਜੀ ਦੇ ਕੋਲ ਬਹੁਤ ਸਾਰੇ ਸਾਧੂ ਆਏ ਬੈਠੇ ਸੀ, ਉਹਨਾਂ ਨੇ ਅਸ਼ਰਫੀਆਂ ਤਾਂ ਉਸੇ ਵੇਲੇ ਵੰਡਤੀਆਂ। ਉਹ ਜਿਹੜਾ ਜ਼ਮੀਨ ਦਾ ਪਟਾ ਲਿਖ ਕੇ ਦਿੱਤਾ ਹੋਇਆ ਸੀ ਵੀ ਇੰਨਾ ਇੰਨੇ ਪਿੰਡ ਇਹਨਾਂ ਨੂੰ ਸੌਂਪੇ, ਉਹ ਵਾਪਸ ਮੋੜ ਤੇ। ਨਾਲੇ ਕਹਿਤਾ ਵੀ ਬਾਦਸ਼ਾਹ ਨੂੰ ਕਹਿ ਦੀ ਫਰੀਦ ਨਹੀਂ ਲੈਂਦਾ। ਉਹ ਲੈਂਦਾ ਕਿਉਂ ਨਹੀਂ? ਤੇਰੇ ਮਨ ਵਿੱਚ ਆਉਣਾ ਵੀ ਮੈਂ ਫਰੀਦ ਨੂੰ ਦਿੱਤੀ ਹੈ, ਦਿੱਤਾ ਹੋਇਆ ਹੈ ਇੰਨਾ ਕੁਝ ਦੇ। ਕਹਿੰਦੇ ਸਾਡਾ ਖੁਦਾ ਸਾਨੂੰ ਸਭ ਕੁਝ ਦੇਈ ਜਾਂਦਾ ਹੈ, ਉਹਨੂੰ ਛੱਡ ਕੇ ਅਸੀਂ ਬਾਦਸ਼ਾਹ ਵੱਲ ਕਿਉਂ ਧਿਆਨ ਦੇਈਏ? ਉਹ ਬੇਪਰਵਾਹ ਹੋਇਆ ਕਰਦੇ। ਉਹ ਹਮਾਯੂੰ ਆ ਗਿਆ ਫੌਜਾਂ ਨਾਲ ਨੇ, ਸਭ ਕੁਛ ਹੈ, ਮਹਾਰਾਜ ਨੇ ਦੇਖ ਲਿਆ ਲੇਕਿਨ ਟੈਨਸ਼ਨ ਨਾ ਦਿੱਤੀ। ਪੰਦਰਾਂ ਮਿੰਟ ਖੜਾ ਰਿਹਾ, ਕਹਿਣ ਲੱਗਿਆ ਕੈਸਾ ਫਕੀਰ ਹੈ ਇਹ, ਮੈਂ ਜੇ ਹਾਰ ਗਿਆ ਤਾਂ ਕੀ ਵਿਗੜ ਗਿਆ ਮੇਰਾ, ਬਾਦਸ਼ਾਹ ਤਾਂ ਮੈਂ ਹੈਗਾ, ਤਾਜ ਤਾਂ ਮੇਰੇ ਸਿਰ ਦੇ ਉੱਤੇ ਆ ਜੇ, ਮੈਂ ਫੇਰ ਕੋਸ਼ਿਸ਼ ਕਰੂੰ, ਫੇਰ ਲੈ ਲੂੰ। ਤਲਵਾਰ ਦੇ ਮੁੱਠੇ ਤੇ ਹੱਥ ਲੈ ਗਿਆ, ਮੁੱਠੇ ਤੇ ਗਿਆ ਹੋਇਆ, ਹੁਣ ਤਲਵਾਰ ਹੀ ਨਹੀਂ ਖਿੱਚ ਹੁੰਦੀ, ਉੱਥੇ ਹੀ ਖੜਾ। ਮਹਾਰਾਜ ਕਹਿੰਦੇ ਤੇਰੀ ਤਲਵਾਰ ਸ਼ੇਰ ਸ਼ਾਹ ਸੂਰੀ ਤੇ ਤਾਂ ਚੱਲੀ ਨਾ, ਹੁਣ ਤੂੰ ਆ ਕੇ ਦਰਵੇਸ਼ਾਂ ਦੇ ਉੱਤੇ ਤਲਵਾਰਾਂ ਖਿੱਚਦਾ, ਜ਼ੋਰ ਨਾਲ ਦਾਨ ਮੰਗਦਾ। ਕਹਿਣ ਲੱਗੇ ਜਾ, ਗੁਰੂ ਨਾਨਕ ਪਾਤਸ਼ਾਹ ਦਾ ਬਚਨ ਹੋਇਆ ਕਰਕੇ ਅਸੀਂ ਤੈਨੂੰ ਦੇ ਦਿੰਦੇ ਹਾਂ, ਚੌਦਾਂ ਸਾਲ ਭਟਕਦਾ ਫਿਰ ਫੇਰ ਮਿਲੇਗਾ। ਜੇ ਤੂੰ ਚੌਦਾਂ ਮਿੰਟ ਹੋਰ ਖੜਾ ਰਹਿੰਦਾ, ਤੇਰੇ ਅਸੀਂ ਸੰਕਟ ਸਾਰੇ ਹੀ ਕੱਟ ਦਿੱਤੇ ਸੀ, ਹੁਣੇ ਹੀ ਤੈਨੂੰ ਰਾਜ ਮਿਲ ਜਾਣਾ ਸੀ। ਸੋ ਇਸ ਤਰ੍ਹਾਂ ਦੇ ਨਾਲ ਮਾਰਨ ਨੂੰ ਲੋਚੇ ਕਣਾ, ਕੱਢਣਾ ਹੰਗਾ ਹੱਥੋਂ ਗਾੜਾ, ਉਹ ਹੱਥ ਚੱਲਦੇ ਹੀ ਨਹੀਂ, ਬਾਹਾਂ ਚੱਲਦੀਆਂ ਨਹੀਂ, ਰੁਕੀਆਂ ਖੜੀਆਂ। ਸਤਿਗੁਰ ਮਨੁਆ ਰੱਖਿਆ ਹੋਏ ਨਾ ਆਵੇ ਉਛਵਾੜਾ, ਜੋਸ਼ ਹੀ ਨਹੀਂ ਉੱਠਦਾ। ਮਨ ਨੂੰ ਕਾਬੂ ਕਰ ਦਿੱਤਾ ਜਿਹੜਾ ਰੌਲਾ ਪਾਉਣ ਵਾਲਾ ਸੀ। ਕਹਿੰਦੇ ਆ ਇਹ ਕੰਮ ਮਾੜੇ ਕਿੱਥੋਂ ਸਿੱਖਿਆ ਤੂੰ? ਕਹਿੰਦਾ ਇਹ ਮਾੜੇ ਨੇ ਜੀ, ਇਹ ਤਾਂ ਸਾਡਾ ਰੁਜ਼ਗਾਰ ਹੈ, ਉਹ ਸਭ ਪ੍ਰਗਾਸ਼ਨ ਰੋਜ਼ਗਾਰ ਹੈ ਇਹ ਸਾਡਾ। ਕਹਿੰਦੇ ਚੰਗਾ ਰੋਜ਼ਗਾਰ ਤਾਂ ਹੈ, ਪਰ ਪਾਪਾਂ ਨਾਲ ਆਪਣੇ ਪਰਲੋਕ ਨੂੰ ਖਰਾਬ ਕਰਨੇ ਆ, ਉੱਥੇ ਲੇਖੇ ਦੇਣੇ ਪੈਣੇ ਆ ਤੈਨੂੰ ਜਾ ਕੇ। ਕਹਿੰਦਾ ਇਹ ਜਿਹੀਆਂ ਗੱਲਾਂ ਮੈਂ ਨਹੀਂ ਸੁਣਾਉਂਦਾ। ਕਹਿੰਦਾ ਤੈਨੂੰ ਦਿਖਾ ਦਿੰਦੇ ਆ। ਛਟੀ ਰੱਖਤੀ ਸਿਰ ਤੇ, ਨਰਕਾਂ ਦਾ ਸੀਨ ਲਿਆ ਤਾ। ਕਹਿੰਦਾ ਦੇਖ ਲੈ ਤੇਰੇ ਵਰਗੇ ਆ ਕਿਵੇਂ ਨੇ ਪਾਪੀ ਕਰਮ ਕਮਾਉਂਦੇ ਕਰਦੇ, ਹਾਏ ਹਾਏ ਨਾਨਕ ਜਿਉ ਮੱਥਣ ਮਧਾਣੀਆਂ ਤਿਉ ਮੱਥਾ ਤੱਕ। ਡਰ ਗਿਆ ਤੇ ਕੰਬਣ ਲੱਗ ਗਿਆ, ਛਟੀ ਚੱਕਤੀ। ਕਹਿੰਦਾ ਦੇਖ ਲਿਆ ਆਹ ਹਾਲ ਹੋਣਾ ਤੇਰਾ। ਕਹਿੰਦਾ ਇਹ ਤਾਂ ਬਹੁਤ ਬੁਰਾ ਹਾਲ ਹੈ। ਕਹਿੰਦਾ ਜਿਨ੍ਹਾਂ ਦੇ ਵਾਸਤੇ ਇਹ ਪਾਪ ਕਰਦਾ ਹੈ, ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤਦਾਰਾ ਭਿਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇੜਾ ਤੇਰੇ ਜੀ ਭੈ ਚ। ਇਹ ਤਾਂ ਲੇਖੇ ਦੇਣੇ ਪੈਣੇ ਨੇ ਤੈਨੂੰ। ਜਾ ਘਰ ਪੁੱਛ ਕੇ ਆ, ਤੇਰਾ ਬੇਲੀ ਵੀ ਕੋਈ ਬਣਦਾ। ਘਰ ਵਿੱਚ ਪੁੱਛਣ ਘੱਲਿਆ ਅੰਤਕਾਲ ਹੈ ਕੋਈ ਅਸਾੜਾ। ਕੱਲੇ ਕੱਲੇ ਨੂੰ ਪੁੱਛਦਾ, ਕੋ ਕੋੜ ਮੁੜਾ ਚੌਖੰਨਿਆ, ਕੋਈ ਨਾ ਬੇਲੀ ਕਰਦੇ ਝਾੜਾ। ਕਹਿੰਦੇ ਤੂੰ ਆਪਣੇ ਕਰਮ ਆਪ ਭੁਗਤ, ਅਸੀਂ ਕਿਉਂ ਭੁਗਤੀਏ?
ਉਸ ਵੇਲੇ ਮਹਾਤਮਾ ਦੇ ਕੋਲ ਆ ਗਿਆ। ਮਹਾਤਮਾ ਨੇ ਕਿਹਾ ਵੀ ਅਧਿਕਾਰੀ ਤਾਂ ਹੈ ਨਹੀਂ ਨਾਮ ਦਾ। ਮਹਾਤਮਾ ਚਾਰ ਕਿਸਮ ਨਾਲ ਨਾਮ ਦਿਆ ਕਰਦੇ ਨੇ, ਇੱਕ ਲੋਮ ਹੁੰਦਾ, ਇੱਕ ਪ੍ਰਤੀਲੋਮ ਹੁੰਦਾ, ਇਹ ਚਾਰ ਨੇ ਇਹਨਾਂ ਦੀ ਕਿਸਮਾਂ। ਤੇ ਅਨਅਧਿਕਾਰੀ ਦੇ ਕੇ ਮਰਾ ਮਰਾ ਕਹਿਤਾ ਵੀ ਮਰਾ ਮਰਾ ਕਰੀ ਜਾ, ਰਾਮ ਰਾਮ ਆਪੇ ਹੀ ਬਣ ਜਾਣਾ ਜਦ ਟਾਈਮ ਲੰਘ ਜਾ। ਕਹਿੰਦੇ ਹੁਣ ਹਟੀ ਨਾ ਕਰਨ ਤੇ, ਕਹਿੰਦਾ ਬਿਲਕੁਲ ਨਹੀਂ ਹਟਦਾ, ਐ ਮੈਂ ਇਰਾਦੇ ਦਾ ਪੱਕਾ। ਆਤਮਾ ਨੇ ਨਾਮ ਦੀ ਦਾਤ ਦੇਤੀ, ਹਰ ਵਕਤ ਮਰਾ ਮਰਾ ਕਰਦੇ ਦਾ ਰਾਮ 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 ਆਪੇ ਹੀ ਹੋ ਗਿਆ। ਕਰਕੇ ਦੇਖ ਲਓ, ਮਰਾ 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 ਕਰਦਾ ਰਾਮ ਰਾਮ ਹੀ ਹੋ ਜਾਏਗਾ। ਉਹ ਹਰ ਵਕਤ ਨਾਮ ਜਪਦਾ। ਜੰਗਲਾਂ ਚ ਚਲਿਆ ਗਿਆ। ਇੱਥੇ ਸੀ ਮਹਾਤਮਾ ਕਹਿਣ ਲੱਗੇ ਵੀ ਇੱਥੇ ਇਕਾਂਤ ਜਗ੍ਹਾ, ਇੱਥੇ ਕਰ ਭਜਨ। ਉੱਥੇ ਭਜਨ ਕਰਦਾ ਬਹੁਤ ਸਾਲ ਲੰਘੇ ਤੇ ਉਹਦੇ ਬਾਅਦ ਜਦ ਮਹਾਤਮਾ ਆਏ, ਬਿਰਤੀ ਇੰਨੀ ਰੂੜ ਹੋ ਗਈ ਕਿ ਸਮਾਧੀ ਲੱਗ ਜਾਇਆ ਕਰੇ। ਤੇ ਅੱਜ ਛੇ ਮਹੀਨੇ ਹੋ ਗਏ ਸਮਾਧੀ ਲੱਗੀ। ਘਾਹ ਫੂਸ ਆਲੇ ਦੁਆਲੇ ਆ ਗਿਆ, ਪੱਤੇ ਆ ਗਏ, ਮਿੱਟੀ ਆ ਗਈ। ਤੇ ਜਿਸ ਵਕਤ ਮਹਾਤਮਾ ਆਏ, ਉਹਨਾਂ ਨੇ ਦੇਖ ਲਿਆ, ਪੁੱਛ ਲਿਆ ਵੀ ਕਿੱਥੇ ਹੈ? ਕਹਿੰਦੇ ਉਹ ਹੈ ਜੀ ਜਿਹੜਾ ਮਰਾ ਮਰਾ ਕਰਦਾ ਸੀ, ਰਾਮ ਰਾਮ ਕਰਦਾ। ਉਸ ਵੇਲੇ ਉਹਨੂੰ ਸਰਜੀਤ ਕਰਕੇ ਫੇਰ ਗਿਆਨ ਦੀ ਦਾਤ ਦੇਤੀ। ਸੱਚ ਦ੍ਰਿੜਾਏ ਉਧਾਰਿਆਂ ਟਕ ਟੱਪਨ katha ਉੱਪਰ ਵਾੜਾ, ਗੁਰਮੁਖ ਲੰਘੇ ਪਾਪ ਪਹਾੜਾ। ਪਾਪਾਂ ਦੇ ਪਹਾੜ ਲੰਘਿਆ ਨਾਮ ਜਪ ਕੇ। ਨਾਮ ਦੇ ਵਿੱਚ ਬੇਅੰਤ ਸ਼ਕਤੀ ਹੈ ਸਾਧ ਸੰਗਤ। ਜਿਵੇਂ ਬੋਹੜ ਦਾ ਬੀਜ ਹੁੰਦਾ ਹੈ, ਦੇਖੋ ਨਿੱਕਾ ਜਿਹਾ ਬੀਜ ਹੁੰਦਾ ਹੈ, ਖਸਖਸ ਦੇ ਦਾਣੇ ਜਿੰਨਾ, ਗੁੱਲਰ ਦਾ, ਬੋਹੜ ਦਾ, ਫਲ ਦਾ, ਪਰ ਇਹਦੇ ਵਿੱਚ ਬੀਜ ਦੇ ਵਿੱਚ ਜੜ੍ਹਾਂ ਵੀ ਛੁਪੀਆਂ ਹੋਈਆਂ ਨੇ, ਟਾਹਣੇ ਵੀ ਛੁਪੇ ਹੋਏ ਨੇ, ਤਣਾ ਵੀ ਛੁਪਿਆ ਹੋਇਆ, ਪੱਤੇ ਵੀ ਛੁਪੇ ਹੋਏ ਨੇ। ਉਹ ਜਦ ਉਹਨੂੰ ਧਰਤੀ ਵਿੱਚ ਬੀਜ ਦਿੰਦੇ ਆ, ਫੇਰ ਉਹ ਆਪਣਾ ਪਸਾਰਾ ਕਰਦਾ, ਪਸਾਰਾ ਕਰਦਾ ਕਿੱਡਾ ਬੋਹੜ ਬਣ ਜਾਂਦਾ। ਬਟਕ ਬੀਜ ਮੈਂ ਰਬ ਰਹਿਓ, ਜਾ ਕੋ ਤੀਨ ਲੋਕ ਵਿਸਥਾਰ। ਇਸੇ ਤਰ੍ਹਾਂ ਜਿਹੜਾ ਨਾਮ ਹੈ, ਨਾਮ ਦੀਆਂ ਸ਼ਕਤੀਆਂ ਨੇ ਸਾਰੀਆਂ ਸਾਧ ਸੰਗਤ ਜੀ, ਉਹ ਚਾਰ ਅੱਖਰਾਂ ਦੇ ਵਿੱਚ ਛੁਪੀਆਂ ਪਈਆਂ। ਉਹ ਅੱਖਰਾਂ ਰਾਮ ਰਾਮ ਦੇ ਵਿੱਚ ਛੁਪੀਆਂ ਪਈਆਂ, ਅੱਲਾ ਨਾਮ ਦੇ ਵਿੱਚ ਛੁਪੀਆਂ ਪਈਆਂ। ਜਦ ਅਸੀਂ ਹਿਰਦੇ ਦੇ ਵਿੱਚ ਬੀਜਦੇ ਹਾਂ ਉਹਨੂੰ ਤੇ ਪਿਆਰ ਦਾ ਪਾਣੀ ਦਿੰਦੇ ਹਾਂ, ਸ਼ਰਧਾ ਦੀ ਵਾੜ ਕਰਦੇ ਹਾਂ, ਸੰਗ ਕਰਦੇ ਹਾਂ, ਸੇਵਾ ਕਰਦੇ ਹਾਂ, ਫੇਰ ਇਹ ਜਿਹੜਾ ਬੀਜ ਹੈ ਇਹ ਫੁੱਟਣਾ ਸ਼ੁਰੂ ਹੋ ਜਾਂਦਾ। ਨਾਮ ਦਾ ਬੀਜ ਜਿਹੜਾ ਪਸਰਨ ਲੱਗ ਜਾਂਦਾ, ਇਹਦੇ ਵਿੱਚ ਜਿੰਨੀਆਂ ਸ਼ਕਤੀਆਂ ਨੇ ਸਾਰੀਆਂ ਹੀ ਪ੍ਰਗਟ ਹੋ ਜਾਂਦੀਆਂ। ਸ਼ਕਤੀਆਂ ਦਾ ਕੋਈ ਆਦਿ ਅੰਤ ਨਹੀਂ। ਸਿੱਧਾਂ ਨੇ ਗੁਰੂ ਨਾਨਕ ਨੂੰ ਪੁੱਛਿਆ, ਹੇ ਨਾਨਕ, ਸੰਸਾਰ ਵਿੱਚ ਸਭ ਤੋਂ ਵੱਡਾ ਕੌਣ ਹੈ? ਮਹਾਰਾਜ ਕਹਿੰਦੇ ਵਾਹਿਗੁਰੂ ਜੀ। ਉਹ ਤਾਂ ਕਹਿੰਦੇ ਅਸੀਂ ਜਾਣਦੇ ਹਾਂ, ਵਾਹਿਗੁਰੂ ਤੋਂ ਵੀ ਕੋਈ ਵੱਡਾ ਹੈ ਕਿ ਨਹੀਂ? ਕਹਿੰਦੇ ਹਾਂ, ਉਹ ਤੋਂ ਵੱਡਾ ਉਹਦਾ ਨਾਮ ਹੈ, ਉੱਚੇ ਉੱਪਰ ਉੱਚਾ ਨਾਮ। ਵਾਹਿਗੁਰੂ ਆਪਣੇ ਆਪ ਨਹੀਂ ਪ੍ਰਗਟ ਹੋ ਸਕਦਾ। ਹੁਣ ਇੱਥੇ ਸਾਰੇ ਪਰਿਪੂਰਨ ਹੈ, ਉਹ ਹਰੇਕ ਦੇ ਅੰਦਰ, ਹਰੇਕ ਦੇ ਬਾਹਰ, ਨਹੀਂ ਪ੍ਰਗਟ ਹੋ ਸਕਦਾ। ਉਹਨੂੰ ਜੇ ਪ੍ਰਗਟ ਕਰਦਾ ਹੈ, ਚਾਰ ਅੱਖਰ ਵਾਹਿਗੁਰੂ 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 ਜੀ ਨੇ ਜਪੇ ਨੇ ਨਾ, ਉਹਨੂੰ ਵਾਹਿਗੁਰੂ ਨੂੰ ਪ੍ਰਗਟ ਕਰ ਦੂ।
ਚਾਹੇ ਸਾਕਾਰ ਰੂਪ 'ਚ ਦੇਖ ਲਓ, ਚਾਹੇ ਨਿਰਾਕਾਰ 'ਚ ਦੇਖ ਲਓ, ਉਹ ਨਾਮ ਵੱਡਾ ਹੈ। ਨਾਮ ਨੇ ਨਾਮੀ ਨੂੰ ਵਸ ਕੀਤਾ ਹੋਇਆ, ਨਾਮੀ ਤੋਂ ਨਾਮ ਵੱਡਾ ਹੋਇਆ ਕਰਦਾ। ਸੋ ਇਸ ਤਰ੍ਹਾਂ ਸੱਚ ਦ੍ਰਿੜਾਤਾ, ਗਿਆਨ ਦੇਤਾ, ਗਿਆਨ ਦੇ ਦੇਣ ਦੇ ਨਾਲ ਪਾਪਾਂ ਦੇ ਪਹਾੜ ਲੰਘਿਆ ਸਤਸੰਗ ਕਰਕੇ। ਸੋ ਐਸੇ ਸਤਸੰਗ ਦਾ ਮਹਾਤਮ ਹੋਇਆ ਕਰਦਾ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ, ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ। ਐਸੇ ਸਾਧੂਆਂ ਦੀ ਸੰਗਤ ਦੀ ਮਹਿਮਾ ਹੈ। ਮਹਾਰਾਜ ਕਹਿੰਦੇ ਬਾਲਮੀਕੇ ਹੋਇਆ ਸਾਧੂ ਸੰਗ, ਧਰੂੰ ਕੋ ਮਿਲਿਓ ਹਰਨ ਸੰਗ। ਸੰਗਤ ਦਾ ਮਹਾਤਮ ਹੈ। ਬੜੇ ਬੜੇ ਪਾਪੀ ਸੰਗਤ ਵਿੱਚ ਆ ਕੇ ਤਰ ਜਾਇਆ ਕਰਦੇ ਹਨ, ਕਿਉਂਕਿ ਇੱਥੇ ਗੁਪਤ ਰੂਪ ਦੇ ਅੰਦਰ ਵਾਹਿਗੁਰੂ ਜੀ ਵਰਤਿਆ ਕਰਦੇ ਨੇ ਸਤਸੰਗ ਦੇ ਅੰਦਰ।